ਮੈਂ ਕਹਿੰਦੀ ਹਾਂ ਕਿ ਕੋਈ ਬੰਦਾ ਐਸਾ ਨਹੀਂ ਹੋਣਾ ਜਿਹੜਾ ਸਰੋਤਾ ਜਾਂ ਪਾਠਕ ਜਿਨ੍ਹਾਂ ਜਿਨ੍ਹਾਂ ਨੇ ਹਿੰਦੁਸਤਾਨ ਦੇ ਵਿੱਚ ਉਹਨਾਂ ਦੀ ਇੱਕ ਕਵਿਤਾ ਸੁਣੀ, ਉਹਦੀਆਂ ਤਿੰਨ ਡਾਇਮੈਂਸ਼ਨਸ ਹੈ ਕਿ ਵੀ ਪਹਿਲੇ ਦੇ ਵਿੱਚੋਂ ਸਾਰੇ ਇੱਕ ਸਥਿਤੀ ਬਿਆਨ ਕਰਦੇ ਆ ਕਿ ਵੀ ਉਹ ਲੌਡਾ ਵੇਲਾ, ਧੰਮੀ ਵੇਲਾ, ਇਹ ਸਾਰੇ ਜਿਹੜੇ ਸ਼ਬਦ ਸਨ ਉਹ ਮੇਰੀ ਅੱਜ ਦੀ ਸ਼ਾਇਰੀ ਦੇ ਅੱਜ ਦੇ ਲੋਕਾਂ ਦੇ ਵਿੱਚੋਂ ਗੁੰਮ ਗਏ ਨੇ। ਜਿਹੜੀਆਂ ਅਸੀਂ ਸਾਰੀਆਂ ਹੁਣੇ ਗੱਲਾਂ ਕੀਤੀਆਂ ਕਿ ਅੰਗਰੇਜ਼ੀ ਦੇ ਪ੍ਰਭਾਵ ਨੇ ਕਿਵੇਂ ਕਿਵੇਂ ਪੰਜਾਬ ਨੂੰ ਰੋੜਿਆ ਜਾਂ ਸਾਰਾ ਸਾਡਾ ਜਿਹੜਾ ਇਤਿਹਾਸ ਹੈ। ਤਾਂ ਪਾਤਰ ਸਾਹਿਬ ਦੇ ਫਿਕਰ ਵਾਕਈ ਬੜੇ ਗਹਿਰੇ ਸਨ। ਉਹ ਜਦ ਜਿੰਨੀ ਸਾਦਗੀ ਨਾਲ ਉਤੋਂ ਉਹਦੀ ਇੱਕ ਲੇਅਰ ਭਾਵੇਂ ਤੁਹਾਨੂੰ ਕਵਿਤਾ ਦੀ ਮੁਹੱਬਤ, ਪਿਆਰ ਇਦਾਂ ਦੀ ਵੀ ਲੱਗ ਸਕਦੀ ਹੈ, ਔਰ ਉਹ ਇਹ ਹੀ ਕਹਿੰਦੇ ਸੀ ਕਿ ਮੈਂ ਇੰਝ ਹੀ ਲਿਖੀ ਹੈ, ਪਰ ਉਹ ਇੰਨੀ ਸਰਲ ਨਹੀਂ ਸੀ ਹੁੰਦੇ ਜਿੰਨੀ ਸਰਲਤਾ ਨਾਲ ਉਹ ਬੋਲਦੇ ਸਨ। ਤੇ ਜਦੋਂ ਉਹ ਇਹ ਗੱਲ ਮਰ ਰਹੀ ਹੈ ਮੇਰੀ ਭਾਸ਼ਾ, ਇੱਕ ਇਹੀ ਕਵਿਤਾ ਨੂੰ ਜੇ ਤੁਸੀਂ ਪੜ੍ਹ ਲਓ ਤੇ ਉਹਦੇ ਵਿੱਚੋਂ ਤੁਹਾਨੂੰ ਸਾਰਾ ਪੰਜਾਬ ਦਾ ਜਿਹੜਾ ਇੱਕ ਸਾਡਾ ਇੱਕ ਰਿਚ ਹੈਰੀਟੇਜ ਸੀਗਾ ਉਹ ਵੀ ਨਜ਼ਰ ਆਉਂਦਾ ਕਿ ਵੀ ਉਹ ਕਿਸ ਤਰ੍ਹਾਂ ਗੁੰਮ ਗੁਆਚ ਗਿਆ। ਅਸੀਂ ਅੱਜ ਜਿਹੜੀ ਹੈ ਪੱਛਮੀ ਪ੍ਰਭਾਵਾਂ ਦੇ ਵਿੱਚ ਕਿੰਨੇ ਕੁ ਰੁੱਝ ਗਏ ਹਾਂ ਔਰ ਕੀ ਕੀ ਨੁਕਸਾਨ ਪਾਇਆ, ਔਰ ਸਾਡੀਆਂ ਸਰਕਾਰਾਂ ਤੇ ਉਹ ਸਾਡੇ ਜਿਹੜੇ ਇੰਸਟੀਟਿਊਸ਼ਨਸ ਨੇ, ਅਦਾਰੇ ਨੇ, ਲੋਕ ਨੇ, ਉਹ ਕਿਸ ਕਿਸ ਤਰ੍ਹਾਂ ਦਾ ਪ੍ਰਭਾਵ ਪਾ ਰਹੇ ਨੇ ਕਿ ਬੱਚੇ ਉਹ ਇੱਕ ਸੈਂਟੈਂਸ ਵੀ ਬੋਲਦੇ ਤੇ ਅੱਧਾ ਅੰਗਰੇਜ਼ੀ, ਪਾਪਾ ਮੇਰੇ ਟਰੀ ਦੇ ਹੋ ਰਹੇ ਨੇ ਲੀਫ ਫਾਲ, ਹੈ ਨਾ। ਤਾਂ ਇਹ ਇਹ ਗੱਲ ਕਹਿ ਕੇ ਉਹ ਇੱਕ ਜਿਸ ਤਰ੍ਹਾਂ ਕਿਹਾ ਕਿ ਵੀ ਬੜੇ ਧਮਲ ਦੇ ਨਾਲ ਆਇਰਨੀ ਵੀ ਜਿਹੜੀ ਹੈ ਨਾ ਉਹ ਇਸ ਤਰ੍ਹਾਂ ਸੂਈ ਚੁਭਾਉਂਦੇ ਸੀ ਕਿ ਤੁਹਾਨੂੰ ਨਹੀਂ ਸੀ ਲੱਗਦਾ ਕਿ ਵੀ ਇਹ ਵਾਕਈ ਇੰਨੀ ਪਿਨ ਪੁਆਇੰਟਿੰਗ ਗੱਲ ਕਰ ਰਹੇ ਨੇ, ਲੇਕਿਨ ਉਹਨਾਂ ਦੇ ਜਿਹੜਾ ਕਹਿਣ ਦਾ ਅੰਦਾਜ਼ ਇਸ ਤਰ੍ਹਾਂ ਦਾ ਸੀਗਾ ਕਿ ਇਹ ਵਾਕਈ ਕੁਨੀਨ ਵਰਗੀ ਗੱਲ ਹੁੰਦੀ ਸੀ ਉਹਨਾਂ ਦੀ, ਪਰ ਲੱਗਦਾ ਸੀ ਉਹ ਕੈਪਸੂਲ ਚ ਪਾ ਕੇ ਦੇ ਰਹੇ ਨੇ ਗੱਲ। ਤਾਂ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਫਿਕਰ ਹੈ, ਈਵਨ ਜੇ ਤੁਸੀਂ, ਕਿਉਂਕਿ ਕਲਚਰ ਜਿਹੜਾ ਹੁੰਦਾ ਉਹ ਖਾਲੀ ਭਾਸ਼ਾ ਜਾਂ ਉਹਨੂੰ ਹੀ ਨਹੀਂ ਲੈ ਕੇ, ਸਾਡਾ ਅੱਧਾ ਹਿੱਸਾ ਔਰਤਾਂ ਦਾ ਵੀ ਹੈ, ਤਾਂ ਉਹਨਾਂ ਦੀ ਵੀ ਜਿਹੜੀਆਂ ਫਿਕਰ ਨੇ, ਉਹ ਕਹਿੰਦੇ ਇੱਕ ਕੈਦ ਚੋਂ ਨਿਕਲ ਕੇ ਦੂਜੀ ਕੈਦ ਵਿੱਚ ਵੜ ਗਈ ਹਾਂ, ਕੀ ਖੱਟਿਆ ਮਹਿੰਦੀ ਲਾ ਕੇ ਬਟਣਾ ਮਲ ਕੇ। ਤਾਂ ਇਹ ਇਹ ਜਿਹੜੀ ਇੱਕ ਸ਼ਾਇਰੀ ਹੈ, ਇੱਕ ਉਹੀ ਸੰਵੇਦਨਸ਼ੀਲ ਸ਼ਾਇਰ ਕਰ ਸਕਦਾ ਹੈ ਜਿਹਦੇ ਕੋਲ ਲੋਕ ਦੀ, ਜਿਸ ਤਰ੍ਹਾਂ ਜ਼ਫਰ ਸਾਹਿਬ ਨੇ ਹੁਣੇ ਹੀ ਕਿਹਾ ਕਿ ਵੀ ਉਹ ਸਾਨੂੰ ਲੱਗਦਾ ਸੀ ਕਿ ਸਾਨੂੰ ਇਹੋ ਜਿਹੀ ਗੱਲ ਲਿਖਣੀ ਕਿਉਂ ਨਹੀਂ ਆਉਂਦੀ, ਇਹ ਤਾਂ ਸਾਡੇ ਮਨ ਦੀ ਗੱਲ ਕਰ ਰਹੇ। ਇਹੀ ਪਾਤਰ ਦੀ ਖਾਸੀਅਤ ਸੀਗੀ ਕਿ ਉਹ ਨਿੱਜ ਦੇ ਮੈਂ ਦੇ ਵਿੱਚ ਗੱਲ ਕਰ ਰਹੇ ਨੇ ਤੇ ਉਹ ਜਿਹੜੀ ਮੈਂ ਹੈ ਉਹ ਅਮੈ ਹੈ, ਨਿੱਜ ਅਨਿੱਜ ਹੈ, ਉਹ ਸਾਰਿਆਂ ਦਾ ਫਿਕਰ ਹੈ ਜਿਹੜਾ ਉਹ ਮਹਿਸੂਸ ਕਰਕੇ, ਇਹੀ ਇੱਕ ਲੋਕ ਕਵੀ ਦੀ ਪਛਾਣ ਹੁੰਦੀ ਹੈ। ਅਸੀਂ ਕਿਉਂ ਆਪਣੇ ਲੋਕ ਗੀਤ ਅੱਜ ਤੱਕ ਯਾਦ ਕਰਦੇ ਹਾਂ ਤੇ ਗੁੰਗੁਣਾਉਂਦੇ ਹਾਂ ਤੇ ਉਹ ਸਾਡਾ ਧਰਾਤਲ ਹੈ, ਕਿਉਂਕਿ ਉਹਦੇ ਵਿੱਚ ਸਾਡੀਆਂ ਉਹ ਜਿਹੜੀਆਂ ਫਿਕਰ ਨੇ, ਸਾਡੀਆਂ ਡਿਜ਼ਾਇਰਸ ਨੇ, ਆਕਾਂਖਿਆਵਾਂ ਹੈ, ਟੈਬੂਜ਼ ਨੇ, ਤੇ ਇੱਕ ਸਾਡੇ ਅੰਦਰ ਦੀ ਰੀਝਾਂ ਹੈ, ਚਾਅ ਨੇ, ਮਲ੍ਹਾਰ ਨੇ, ਇਹ ਸਾਰਾ ਕੁਝ ਪਾਤਰ ਸਾਹਿਬ ਨੇ ਆਪਣੇ ਦਿਲ ਦੀਆਂ ਗਹਿਰਾਈਆਂ 'ਚ ਅਨੁਭਵ ਕੀਤਾ ਤੇ ਫਿਰ ਉਹਨਾਂ ਨੂੰ ਸ਼ਬਦਾਂ 'ਚ ਕਸੀਦ ਕੇ ਕਸ਼ੀਦ ਕੇ ਤੇ ਜਦੋਂ ਉਹ ਕਵਿਤਾ ਦੇ ਰੂਪ 'ਚ ਲਿਆਉਂਦੇ ਨੇ ਤੇ ਉਹਦੇ 'ਚ ਉਹ ਸਾਰੇ ਬਿੰਬ, ਉਹ ਸਾਰੇ ਮੈਟਾਫਰਸ ਹੈ ਜਿਹੜੇ ਉਹ ਉਹਨਾਂ ਦੀ ਸ਼ਾਇਰੀ ਦੇ ਵਿੱਚ ਮੌਜੂਦ ਨੇ, ਜਿਹਦੇ ਵਿੱਚੋਂ ਜਿਹੜਾ ਪੰਜਾਬ ਵੀ ਮੈਨੂੰ ਲੱਗਦਾ ਹੁੰਦਾ ਕਈ ਵਾਰੀ ਕਿ ਪਾਤਰ ਸਾਹਿਬ ਦੀ ਕਵਿਤਾ ਵਿੱਚ ਪੰਜਾਬ ਵੀ ਇੱਕ ਮੈਟਾਫਰ ਬਣ ਜਾਂਦਾ ਹੈ, ਕਿਉਂਕਿ ਇਹ ਹਰ ਰੀਜਨਲ ਭਾਸ਼ਾ ਦੀ ਇਸ ਵੇਲੇ ਬੜੀ ਇੱਕ ਖਾਸ ਸਮੱਸਿਆ ਹੈ ਕਿ ਉਹਨਾਂ ਦੇ ਤੁਸੀਂ ਕਹਿੰਦੇ ਸਾਊਥ ਦੇ ਵਿੱਚ ਲੋਕ ਅੱਜ ਕੱਲ੍ਹ ਕੀ ਸਾਊਥ ਕੀ ਵੈਸਟ ਨਾਰਥ, ਇਹ ਸਾਰੇ ਇੰਡੀਆ ਦੇ ਵਿੱਚ ਇਹ ਜਿਹੜੀਆਂ ਭਾਸ਼ਾਵਾਂ ਦੇ ਕ੍ਰਾਈਸਿਸ ਨੇ ਉਹ ਬੜੀ ਸ਼ਿੱਦਤ ਨਾਲ ਔਰ ਬੜੀ ਤੇਜ਼ੀ ਨਾਲ, ਸ਼ਿੱਦਤ ਨਾਲ ਨਹੀਂ ਬੜੀ ਤੇਜ਼ੀ ਦੇ ਨਾਲ ਇਹ ਇੱਕ ਕੈਂਸਰ ਦੀ ਤਰ੍ਹਾਂ ਬਣ ਰਹੇ ਨੇ, ਕਿਉਂਕਿ ਇਹਦੇ ਪਿਛਲੇ ਜਿਹੜੇ ਸਰੋਕਾਰ ਨੇ ਪਾਤਰ ਸਾਹਿਬ ਇਹਨਾਂ ਗੱਲਾਂ ਦਾ ਜ਼ਿਕਰ ਕਰਦੇ ਆ, ਪਰ ਉਹ ਅਸੀਂ ਹਾਲੇ ਤੱਕ ਉਹਨਾਂ ਦੀਆਂ ਪਰਤਾਂ ਫਰੋਲਣ ਦੇ ਆਦੀ ਨਹੀਂ ਹੋਏ। ਅਸੀਂ ਸ਼ੇਅਰ ਵੀ ਉੱਤੋਂ ਉੱਤੋਂ ਜਿਹੜਾ ਥੀਮ ਨਾਲ ਮਿਲਦਾ ਉਹਦੀ ਗੱਲ ਕਰਦੇ ਨੇ, ਪਰ ਉਹਦੇ ਅੰਦਰਲੀਆਂ ਜਿਹੜੀਆਂ ਲੇਅਰਸ ਹੈ ਉਹਦੇ ਵਿੱਚ ਇਹੀ ਫਿਕਰ ਨੇ ਕਿ ਵੀ ਇਹ ਜੇ ਇਹ ਪ੍ਰੋਬਲਮ ਹੈ ਤੇ ਇਹਦੇ ਵੇ ਆਊਟਸ ਕੀ ਨੇ, ਉਹ ਵੀ ਉਹਦੀਆਂ ਰਮਜ਼ਾਂ ਵੀ ਉਹਨਾਂ ਦੇ ਸ਼ੇਰਾਂ ਦੇ ਵਿੱਚ ਪਈਆਂ ਹੋਈਆਂ ਕਿ ਵੀ ਜਦ ਤੱਕ ਅਸੀਂ ਜਦੋਂ ਉਹ ਗੱਲ ਜੋ ਕਰਦੇ ਕਿ ਵਾਰਿਸ ਸ਼ਾਹ ਨੂੰ ਵੰਡਿਆ ਸੀ ਤੇ ਹੁਣ ਸ਼ਿਵ ਕੁਮਾਰ ਦੀ ਵਾਰੀ ਹੈ, ਤੇ ਉਹਦੇ ਵਿੱਚ ਸਾਡਾ ਪੰਜਾਬੀ ਸੱਭਿਆਚਾਰ ਵੀ ਹੈ ਜਿਹੜਾ, ਜਾਂ ਸਾਡੇ ਇੱਕ ਸਟੇਟ ਦਾ ਕਿਵੇਂ ਉਹ ਹੈ ਖੁਸ਼ਹਾਲੀ ਵਿਕਾਸ ਦੇ ਵਿੱਚ ਕਿਵੇਂ ਵਧੇ, ਤਾਂ ਇਹ ਬਿਰਖ ਜਿਹੜਾ ਪਾਤਰ ਸਾਹਿਬ ਉਹ ਬਿਰਖ ਨੇ ਜਿਹੜਾ ਇਹੀ ਅਰਜ਼ ਕਰ ਰਿਹਾ ਕਿ ਵੀ ਤੁਸੀਂ ਜਾਗੋ ਤੇ ਆਪਣੀ ਜਿਹੜੀ ਇਹ ਧਰਤੀ ਨੂੰ ਵੀਰਾਨ ਬਣਾ ਰਹੇ ਹੋ, ਜਿਹੜੀ ਕਿ ਵੀ ਵਾਰਿਸ ਦੀ ਤੇ ਨਾਨਕ ਦੀ ਤੇ ਫਰੀਦ ਦੀ ਵਰੋਸਾਈ ਹੋਈ ਹੈ, ਉਹਨਾਂ ਦੇ ਅੰਦਰ ਇਹ ਸਾਰਾ ਕੁਝ ਘੁਲਿਆ ਮਿਲਿਆ ਪਿਆ ਹੈ। ਪਾਤਰ ਦੀ ਜਦੋਂ ਤੁਸੀਂ ਕਵਿਤਾ ਨੂੰ ਧਿਆਨ ਨਾਲ ਪੜ੍ਹੋ ਤਾਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਮਹਿਸੂਸ ਹੋਣਗੀਆਂ ਕਿ ਇਹ ਜਿਹੜਾ ਮੈਂ ਕਿਹਾ ਕਿ ਮੈਟਾਫਰ ਪੰਜਾਬ ਦਾ ਵੀ ਸਾਰਾ, ਇਸੇ ਕਰਕੇ ਉਹ ਦੁਨੀਆ ਦੇ ਵਿੱਚ ਹਰਮਨ ਪਿਆਰਾ ਹੈ, ਕਿਉਂਕਿ ਜਿਹੜਾ ਬੰਦਾ ਲੋਕ ਦਾ ਮਨ ਪਛਾਣ ਜਾਂਦਾ ਹੈ ਤਾਂ ਫਿਰ ਉਹ ਕਵਿਤਾ ਜਿਹੜੀ ਹੈ ਲੋਕ ਕਵਿਤਾ ਬਣ ਜਾਂਦੀ ਹੈ। ਪਾਤਰ ਸਾਡਾ ਇੱਕ ਲੋਕ ਕਵੀ ਹੈ ਜਿਹਨੇ ਸਾਰੀ ਲੋਕ ਸਾਰੀ ਲੋਕਾਈ ਦੇ ਅੰਦਰ ਜਿਹੜੀਆਂ ਇੱਕ ਇਨਸਟਿੰਕਟਸ ਹੁੰਦੇ ਆ, ਜਿਹੜੀਆਂ ਪ੍ਰਵਿਰਤੀਆਂ ਹੁੰਦੀਆਂ, ਜਿਹੜੀ ਡਿਜ਼ਾਇਰ ਹੁੰਦੀ ਹੈ, ਉਹਨੂੰ ਆਪਣੇ ਸ਼ਬਦਾਂ ਦੇ ਵਿੱਚ ਕਸ਼ੀਦ ਕੇ ਤੇ ਇੱਕ ਇਹੋ ਜਿਹਾ ਸਾਨੂੰ ਸ਼ਾਇਰੀ ਦਿੱਤੀ ਹੈ ਕਿ ਜਿਹਨੂੰ ਆਉਂਦੀ ਦੁਨੀਆ ਵੀ ਯਾਦ ਰੱਖੇਗੀ।